ਸੋ ਪੰਜਾਬੀ ਸਿੰਗਰਾਂ ਨੂੰ ਲੈ ਕੇ ਨਵੀਂ ਕੰਟਰੋਵਰਸੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬੀ ਸਿੰਗਰਾਂ ਦੀ ਕੈਨੇਡੀਅਨ ਵਿਧਾਨ ਸਭਾ ਦੇ ਵਿੱਚ ਜਾਣ ਤੇ ਪੰਗਾ ਜਿਹੜਾ ਪੈ ਗਿਆ ਹੈ। ਉੱਥੋਂ ਦੇ ਐਮਐਲਏ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਖੜੇ ਕੀਤੇ ਗਏ ਨੇ ਕਿ ਇਹਨਾਂ ਸਿੰਗਰਾਂ ਨੂੰ ਕੈਨੇਡੀਅਨ ਦੀ ਵਿਧਾਨ ਸਭਾ ਦੇ ਵਿੱਚ ਐਂਟਰੀ ਕਿਉਂ ਦਿੱਤੀ ਗਈ, ਕਿਉਂ ਇਹਨਾਂ ਨੂੰ ਲੰਚ ਕਰਵਾਇਆ ਗਿਆ ਤੇ ਇਹਨਾਂ ਨੂੰ ਸਨਮਾਨਿਤ ਕਿਉਂ ਕੀਤਾ ਗਿਆ। ਦੱਸ ਦਈਏ ਕਿ Jazzy B ਦੇ ਸਮੇਤ ਦੋ ਸਿੰਗਰ ਜਿਹੜੇ ਨੇ ਉਹ ਕੈਨੇਡੀਅਨ ਵਿਧਾਨ ਸਭਾ ਦੇ ਵਿੱਚ ਗਏ ਸਨ, ਜਿਸ ਦੀਆਂ ਤਸਵੀਰਾਂ ਖੁਦ Jazzy B ਹੋਰਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ ਸਨ। ਲੇਕਿਨ ਉੱਥੋਂ ਦੇ ਐਮਐਲਏ ਦੇ ਵੱਲੋਂ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਆਖਰਕਾਰ ਇਹਨਾਂ ਨੂੰ ਸਨਮਾਨਿਤ ਜਿਹੜਾ ਕਿਉਂ ਕੀਤਾ ਗਿਆ। ਸੋ ਐਮਐਲਏ ਡਗਲਾਸ ਬ੍ਰਾਡੀ ਨੇ, ਜਿਨ੍ਹਾਂ ਦੇ ਵੱਲੋਂ ਪੰਜਾਬੀ ਸਿੰਗਰਾਂ ਨੂੰ ਖਾਲਿਸਤਾਨੀ ਦੱਸਿਆ ਗਿਆ ਕਿ ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦੇ ਵਿੱਚ ਪਹੁੰਚੇ ਤਿੰਨ ਪੰਜਾਬੀ ਸਿੰਗਰ, ਜਿਨ੍ਹਾਂ ਦੇ ਵਿੱਚ Jazzy B, ਚੰਨੀ ਨੱਤਾ ਤੇ ਇੰਦਰਪਾਲ ਮੋਗਾ ਜਿਹੜੇ ਪਹੁੰਚੇ ਸਨ ਤੇ ਇਹਨਾਂ ਨੂੰ ਲੰਚ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ, ਲੇਕਿਨ Jazzy B ਦੇ ਉੱਤੇ ਖਾਲਿਸਤਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਜਿਹੜੇ ਨੇ ਲਾਏ ਜਾ ਰਹੇ ਨੇ। ਸੋ ਪੰਜਾਬੀ ਸਿੰਗਰ Jazzy B, ਚੰਨੀ ਨੱਤਾ ਅਤੇ ਇੰਦਰਪਾਲ ਮੋਗਾ ਨੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਦੇ ਵਿੱਚ ਵਿਧਾਨ ਸਭਾ ਦਾ ਦੌਰਾ ਕੀਤਾ ਸੀ ਤੇ ਇਸੇ ਦੇ ਦੌਰਾਨ ਉਹਨਾਂ ਨੂੰ ਲੰਚ ਦਾ ਸੱਦਾ ਵੀ ਦਿੱਤਾ ਗਿਆ ਤੇ ਇੱਥੇ ਜਦੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਕੁਝ ਵਿਧਾਇਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਿੰਨੇ ਪੰਜਾਬੀ ਗਾਇਕਾਂ ਦੇ ਵਿਧਾਨ ਸਭਾ ਦੇ ਵਿੱਚ ਪ੍ਰੀਮੀਅਰ ਡੇਵਿਡ ਏਬੀ ਅਤੇ ਹੋਰ ਜਿਹੜੇ ਵਿਧਾਇਕ ਸਨ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ।